ਇਸ ਹਫ਼ਤੇ ਦੋ ਖਬਰਾਂ ਆਈਆਂ, ਤਿੰਨ ਅਸਲ 'ਚ, ਜਿਨ੍ਹਾਂ ਦੇ ਨਾਲ ਪੜ੍ਹ ਕੇ ਤੁਹਾਨੂੰ ਇੰਝ ਲੱਗਾ ਕਿ ਤੁਹਾਡੇ ਪੈਰਾਂ ਦੇ ਥੱਲਿਓਂ ਧਰਤੀ ਸਰਕ ਰਹੀ ਹੈ। ਪਹਿਲੀ ਖਬਰ ਇਹ ਸੀ ਕਿ ਜੇ ਸਾਡੇ ਜਲਵਾਯੂ ਦਾ, ਕਲਾਈਮੇਟ ਦਾ ਟੈਂਪਰੇਚਰ, ਜਿਹੜਾ ਕਿ ਹੁਣ ਅਸੀਂ ਇੱਕ ਪੁਆਇੰਟ ਤਿੰਨ, ਇੱਕ ਪੁਆਇੰਟ ਚਾਰ ਦੇ ਕਰੀਬ ਪਹਿਲਾਂ ਹੀ ਪਹੁੰਚ ਚੁੱਕਾ ਹੈ, ਜੇ ਇਹ ਤਿੰਨ ਡਿਗਰੀ ਤੱਕ ਪਹੁੰਚ ਗਿਆ, ਜਿਹੜਾ ਕਿ ਮੇਰੀ ਪੀੜ੍ਹੀ ਦੇ ਵਿੱਚ ਮੇਰੇ ਜੀਵਨ ਕਾਲ 'ਚ ਸ਼ਾਇਦ ਨਾ ਸੰਭਵ ਹੋਵੇ, ਪਰ ਮੇਰੇ ਬੱਚਿਆਂ ਦੇ ਜੀਵਨ ਕਾਲ 'ਚ ਪੂਰੀ ਤਰ੍ਹਾਂ ਸੰਭਵ ਹੈ। ਸੋ ਜੇ ਇਹ ਤਿੰਨ ਡਿਗਰੀ ਤੱਕ ਪਹੁੰਚ ਗਿਆ ਤਾਂ ਦੁਨੀਆ ਦੀ ਜਿਹੜੀ ਪਾਪੂਲੇਸ਼ਨ ਹੈ, ਵਸੋਂ ਹੈ, ਉਹਦਾ ਨੱਬੇ ਪਰਸੈਂਟ ਖਤਮ ਹੋ ਸਕਦਾ ਹੈ। ਨੱਬੇ ਪਰਸੈਂਟ। ਇਹਦਾ ਮਤਲਬ ਜੇ ਤੁਹਾਡੇ ਜਾਣ ਪਛਾਣ ਦੇ ਪਰਿਵਾਰ ਦਸ ਪਰਿਵਾਰ ਨੇ ਤਾਂ ਦਸਾਂ ਪਰਿਵਾਰਾਂ 'ਚੋਂ ਨੌ ਪਰਿਵਾਰ ਇਸ ਵਿਨਾਸ਼ ਦੇ ਵਿੱਚ ਨਿਗਲੇ ਜਾਣਗੇ। ਨੱਬੇ ਪਰਸੈਂਟ। ਇਹ ਹੈ ਜੀ ਸਾਡੇ ਜਲਵਾਯੂ ਤਬਦੀਲੀ ਦੀ ਵਿਨਾਸ਼ਕਾਰੀ ਦੀ ਸੀਮਾ, ਅਤੇ ਸਾਨੂੰ ਇਹਦੇ ਲਈ ਕੁਛ ਕਰਨਾ ਚਾਹੀਦਾ। ਅਤੇ ਜਿਹੜੀਆਂ ਅਗਲੀਆਂ ਦੋ ਖਬਰਾਂ ਨੇ ਜਿਨ੍ਹਾਂ ਨਾਲ ਧਰਤੀ ਹਿੱਲਦੀ ਜਾਪੀ, ਉਹ ਮੈਂ ਤੁਹਾਨੂੰ ਅਗਲੀਆਂ ਦੋ ਛੋਟੀ ਵੀਡੀਓ 'ਚ ਦੱਸਾਂਗਾ। ਰੱਬ ਰਾਖਾ।